ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਰਬੱਤ ਸੰਗਤ ਜੋ ਇਹ ਮਾਇਆ ਦੇਖ ਰਹੇ ਹੋ, ਸੋ ਇਹ ਹੈ ਜੀ ਇੱਕ ਕੀਰਤਨ ਕਰਨ ਵਾਲੇ ਨੂੰ ਜੋ ਮਾਇਆ ਭੇਟਾ ਕੀਤੀ ਜਾਂਦੀ ਹੈ ਗੁਰਬਾਣੀ ਦੇ ਸਤਿਕਾਰ ਦੇ ਵਿੱਚ, ਉਹ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਹ ਕੋਈ ਵੀਰ ਸਾਨੂੰ 100 ਰੁਪਈਆ ਟੁੱਟਾ ਲੈ ਕੇ ਗਿਆ ਕੀਰਤਨ ਕਰਨ ਵੇਲੇ, ਔਰ ਤੁਸੀਂ ਇਹ ਦੇਖ ਹੀ ਸਕਦੇ ਹੋ ਇਹਦੀ ਹਾਲਤ ਕੀ ਆ, ਇੱਕ ਬੰਨਾ ਤੇ ਇਹਦਾ ਹੈ ਹੀ ਨਹੀਂ ਹੈ। ਠੀਕ ਹੈ ਜੀ, ਇਹ ਇੱਕੋ ਹੀ ਪ੍ਰੋਗਰਾਮ ਦੇ ਵਿੱਚੋਂ ਇੰਨੀ ਮਾਇਆ। ਕਈ ਵੀਰ ਸਾਨੂੰ ਕਹਿ ਦਿੰਦੇ ਆ ਵੀ ਬਾਬਾ ਜੀ ਤੁਸੀਂ ਇੰਨੇ ਪੈਸੇ, ਇੰਨੀ ਮਾਇਆ, ਤਿੰਨ ਸਿੰਘ ਹੁੰਦੇ ਆ, ਰੁਪਈਆ ਸਾਨੂੰ 1100 ਰੁਪਈਆ ਦੇਣਾ ਹੁੰਦਾ, ਤੇ ਜੋ ਉੱਤੇ ਅਗਲੇ ਕਹਿੰਦੇ ਤੁਹਾਨੂੰ ਉੱਤੋਂ ਬਹੁਤ ਮਾਇਆ ਹੋ ਜਾਂਦੀ ਹੈ। ਇਹ ਸਾਰੀ ਮਾਇਆ ਜਿਹੜੀ ਹੈ ਜੋ ਪਾਟੇ ਪੁਰਾਣੇ ਨੋਟ ਜੋ ਕਿਤੇ ਨਹੀਂ ਚੱਲਦੇ, ਕਿਸੇ ਦੁਕਾਨ ਤੇ ਦੁਕਾਨਦਾਰ ਧੱਕੇ ਮਾਰ ਕੇ ਬਾਹਰ ਕੱਢ ਦਿੰਦਾ। ਹਾਂ, ਉਹ ਫਿਰ ਰਾਗੀ ਸਿੰਘਾਂ ਤੋਂ ਆ ਕੇ ਜੋ ਟੁੱਟੇ ਪੈਸੇ ਲੈ ਕੇ ਜਾਂਦੇ ਆ, ਰਾਗੀ ਸਿੰਘਾਂ ਨੂੰ ਇਹ ਦੇ ਜਾਂਦੇ ਆ ਜੀ। ਤੁਸੀਂ ਦੇਖ ਸਕਦੇ ਹੋ, 100 ਰੁਪਈਆ ਅੱਜ ਹੀ ਕਿਸੇ ਵੀਰ ਨੇ ਤੁੜਵਾਇਆ ਤੇ ਸਾਰਾ ਪਾਟਾ ਹੋਇਆ, ਚਾਰੇ ਪਾਸੇ ਚੇਪੀਆਂ ਵੀ ਲੱਗੀਆਂ ਤੇ ਇੱਕ ਬੰਨਾ ਵੀ ਇਹਦਾ ਨਹੀਂ ਹੈ। ਔਰ ਤੁਸੀਂ ਦੇਖੋ, ਐਦਾਂ ਦੇ ਨੋਟ ਆ ਜਿਹੜੇ, ਜਿਨ੍ਹਾਂ ਨੂੰ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਵੀ ਭਾਈ ਤੁਹਾਡੇ ਕਿਹੜਾ ਕਿਸੇ ਨੇ ਕਿਰਪਾਨ ਰੱਖੀ ਸਿਰ ਦੇ ਉੱਤੇ ਵੀ ਤੁਸੀਂ ਰਾਗੀ ਸਿੰਘਾਂ ਨੂੰ 10 ਰੁਪਈਏ ਜਾਂ 20 ਰੁਪਈਏ ਟੇਕਣੇ ਆ। ਹਾਂ, ਇਦੋਂ ਭਾਈ ਨਾ ਹੀ ਟੇਕਿਆ ਕਰੋ। ਤੇ ਇੱਕ ਜਿਹੜੇ ਮਖੌਲ ਟਿੱਚਰਾਂ ਤੁਸੀਂ ਵੱਖਰੀਆਂ ਕਰਨੀਆਂ ਹੁੰਦੀਆਂ ਰਾਗੀ ਸਿੰਘਾਂ ਨੂੰ ਵੀ ਬਾਈ ਤੁਹਾਨੂੰ ਤਾਂ ਢੇਰ ਲੱਗ ਜਾਂਦੇ ਆ। ਆਹ ਢੇਰ ਦੇਖ ਲਓ ਵੀ ਐਦਾਂ ਦੇ ਢੇਰ ਲੱਗਦੇ ਆ ਪਾਟੇ ਪੁਰਾਣੇ ਜਿਹੜੇ ਨੋਟ ਜਿਨ੍ਹਾਂ ਨੂੰ ਕੋਈ ਵੀ ਨਹੀਂ ਲੈਂਦਾ, ਉਹ ਅਸੀਂ ਰਾਗੀ ਸਿੰਘਾਂ ਨੂੰ ਮੱਥਾ ਟੇਕ ਦਿੰਦੇ ਆ ਜੀ। ਇਹ ਇੱਕੋ ਹੀ ਪ੍ਰੋਗਰਾਮ ਦੇ ਘੱਟੋ ਘੱਟ ਵੀ ਇਹ 500 ਜਾਂ 600 ਰੁਪਈਆ ਹੈ ਜਿਹੜਾ ਸਿਰਫ ਪਾਟਿਆ ਹੀ ਨਿਕਲਿਆ। ਸੋ ਬੇਨਤੀ ਹੈ ਭਾਈ, ਤੁਸੀਂ ਇਹ ਸਾਨੂੰ ਨਹੀਂ ਦੇ ਰਹੇ, ਤੁਸੀਂ ਕੀਰਤਨ ਦੇ ਸਤਿਕਾਰ ਦੇ ਵਿੱਚ, ਤੁਸੀਂ ਕੀਰਤਨ ਦੇ ਨਾਲ, ਗੁਰੂ ਦੀ ਗੁਰਬਾਣੀ ਦੇ ਨਾਲ ਠੱਗੀ ਮਾਰ ਰਹੇ ਹੋ, ਸਾਡੇ ਨਾਲ ਨਹੀਂ। ਚਲੋ ਸਾਨੂੰ 10 ਰੁਪਈਏ ਘੱਟ ਆ ਜਾਣਗੇ, ਕੋਈ ਗੱਲ ਨਹੀਂ, ਅੱਗੇ ਜਿੱਥੇ ਅਸੀਂ ਜੂਝ ਰਹੇ ਹਾਂ ਉੱਥੇ ਹੋਰ ਜੂਝ ਲਾਂਗੇ 2-4 ਸਾਲ। ਹਾਂਜੀ, ਪਰ ਤੁਸੀਂ ਆਪਦੀ ਜ਼ਮੀਰ ਵੱਲ ਜ਼ਰੂਰ ਝਾਤ ਮਾਰੋ ਵੀ ਅਸੀਂ ਕਿਹਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਗੁਰੂ ਕੇ ਕੀਰਤਨੀਆਂ ਦੇ ਨਾਲ, ਗੁਰੂ ਦੀ ਗੁਰਬਾਣੀ ਦੇ ਨਾਲ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਲੱਗਾ। ਮੈਂ ਇੱਕ ਆਹ ਛੋਟੀ ਜਿਹੀ ਵੀਡੀਓ ਦੇਖ ਰਿਹਾ ਸੀ, ਜੋ ਸਾਡੇ ਪੰਥ ਦੇ ਮਹਾਨ ਗੁਰੂ ਘਰ ਦੇ ਕੀਰਤਨੀਏ, ਜਿਹੜੇ ਢਾਡੀ ਜਾਂ ਕਵੀਸ਼ਰ ਜਾਂ ਗ੍ਰੰਥੀ ਸਿੰਘ ਕਹਿ ਲਈਏ, ਜਿਹੜੇ ਸਾਡੀਆਂ ਨਸਲਾਂ ਨੂੰ, ਸਾਨੂੰ ਗੁਰਬਾਣੀ ਨਾਲ ਜੋੜਦੇ ਆ। ਜਿੱਥੇ ਅਸੀਂ ਦੁਨਿਆਵੀ ਪੜ੍ਹਾਈ ਤਰ੍ਹਾਂ ਤਰ੍ਹਾਂ ਦੀ ਹਾਸਲ ਕਰਦੇ ਹਾਂ, ਉੱਥੇ ਅਸੀਂ ਗੁਰਬਾਣੀ ਗੁਰਮੁਖੀ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ। ਜਿੱਦਾਂ ਇਹ ਆਮ ਮਿਸਾਲ ਆਪਾਂ ਦੇ ਦਿੰਦੇ ਹਾਂ ਕਿ ਜੇ ਊੜਾ ਤੇ ਜੂੜਾ ਸਾਡੇ ਕੋਲ ਰਹੇਗਾ ਤੇ ਅਸੀਂ ਸਮਝ ਲਓ ਜੀਂਦਿਆਂ ਵਿੱਚ ਸ਼ਾਮਲ ਰਵਾਂਗੇ। ਸੋ ਇਹ ਮੈਂ ਬੇਨਤੀ ਤਾਂ ਕਰਨ ਲੱਗਾ ਕਿ ਅਸੀਂ ਦੇਖਦੇ ਹਾਂ ਕਿ ਪਹਿਲੀ ਗੱਲ ਤੇ ਇਹ ਆ ਵੀ ਹੁਣ ਕੋਈ ਨਵੀਂ ਪੀੜ੍ਹੀ ਦੇ ਵਿੱਚ ਗੁਰੂ ਘਰ ਦਾ ਕੀਰਤਨੀਆ ਬਣਨ ਨੂੰ ਤਿਆਰ ਨਹੀਂ, ਕੋਈ ਪਾਠੀ ਗ੍ਰੰਥੀ ਚੰਗਾ ਬਣਨ ਨੂੰ ਤਿਆਰ ਨਹੀਂ। ਕਾਰਨ ਉਹਦਾ ਇਹ ਆ ਕਿ ਉਹਨਾਂ ਦਾ ਆਪਣਾ ਪਹਿਲੋਂ ਪਰਿਵਾਰ ਚਲਾਉਣਾ, ਗੁਜ਼ਰਾਨ ਕਰਨਾ ਹੀ ਬੜੀ ਔਖੀ, ਬੜੀ ਔਖੀ। ਇਹਨਾਂ ਦੇ ਤੁਸੀਂ ਨਜ਼ਦੀਕੀ ਜਾ ਕੇ ਦੇਖੋ ਕੀ ਹਾਲਾਤ ਨੇ ਇਹਨਾਂ ਪਰਿਵਾਰਾਂ ਦੇ ਜਾਂ ਇਹਨਾਂ ਦੇ। ਤੇ ਅਸੀਂ ਉਹਨਾਂ ਦੀ ਤੇ ਕੋਈ ਸਪੋਰਟ ਨਹੀਂ ਕਰਦੇ। ਉਹਨਾਂ ਨੇ ਹੁਣ ਅਗਾਂਹ ਆਪਣੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ, ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਜ਼ੋਰ ਮਾਰ ਕੇ ਉਹ ਆਪਣੇ ਬੱਚੇ ਇੱਥੋਂ ਬਾਹਰ ਭੇਜ ਰਹੇ ਨੇ ਔਰ ਉਹਨਾਂ ਦਾ ਬੱਚਾ ਕੋਈ ਗ੍ਰੰਥੀ ਚੰਗਾ ਜਾਂ ਰਾਗੀ ਢਾਡੀ ਬਣਨ ਨੂੰ ਤਿਆਰ ਵੀ ਨਹੀਂ ਆ। ਸੋ ਮੈਂ ਬੇਨਤੀ ਇਸ ਕਰਕੇ ਕਰਨ ਲੱਗਾ ਕਿ ਇਸ ਵੀਰ ਨੇ ਦਿਖਾਇਆ ਹੈ ਵੀ ਉਹਨਾਂ ਨੂੰ ਜੋ ਭੇਟਾ ਵੀ 1100 ਤੋਂ ਵੱਧ ਕੌਣ ਦਿੰਦਾ, ਕੋਈ 2100 ਦਿੰਦਾ ਹੋਊਗਾ ਜਾਂ ਕੋਈ ਚੰਗੀ ਕਿਸੇ ਕਿਰਪਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ ਵੀ ਵੱਧ ਵੀ ਭੇਟਾ ਦਿੰਦੇ ਹੋਣ, ਪਰ ਜੇ ਵੇਖਿਆ ਜਾਵੇ ਉਹ ਤਿੰਨ ਬੰਦੇ ਆ। ਇੱਕ ਦਿਨ ਦੇ ਵਿੱਚ, ਜੇ ਇੱਕ ਦਿਨ 'ਚ ਕਿੱਥੇ ਇੱਕ ਪ੍ਰੋਗਰਾਮ ਮਿਲਦਾ, ਕਿਤੇ ਮਹੀਨੇ 'ਚ ਕੋਈ ਉਹ ਪੰਜ ਚਾਰ ਕਿਤੇ ਮਿਲ ਵੀ ਜਾਣ ਤੇ ਕੀ ਹਿੱਸੇ ਆਇਆ ਜੀ ਜੇ ਉਹਨਾਂ ਨੂੰ ਤਿੰਨਾਂ ਜਣਿਆਂ ਨੂੰ ਜੋ ਵੀ ਅਸੀਂ ਭੇਟਾ ਦਿੰਦੇ ਹਾਂ, ਤੇ ਉਹਦੇ ਨਾਲ ਕਿਤੇ ਪਰਿਵਾਰ ਗੁਜ਼ਾਰਾ ਚੱਲ ਜਾਂਦਾ? ਬਹੁਤ ਔਖਾ, ਬਹੁਤ ਹੀ ਘੁੱਟ ਕੇ ਸਾਹ ਭਰਨ ਵਾਲੀ ਗੱਲ ਹੈ। ਪਿੰਡਾਂ 'ਚ ਤਾਂ ਤੁਸੀਂ ਜਾ ਕੇ ਦੇਖੋਗੇ ਨਾ, ਤੇ ਉਹੋ ਹੀ ਗ੍ਰੰਥੀ ਸਿੰਘ ਵਿਚਾਰਾ ਪਹਿਲੋਂ ਸਵੇਰੇ ਸ਼ਾਮ ਹਾਜ਼ਰੀ ਵੀ ਭਰਦਾ ਗੁਰੂ ਘਰ, ਸੰਗਤਾਂ ਨੂੰ ਗੁਰਬਾਣੀ ਨਾਲ ਵੀ ਜੋੜਦਾ, ਤੜਕੇ ਵੀ ਉੱਠਣਾ, ਦੇਗ ਬਣਾਉਣੀ ਤੇ ਹੋਕਾ ਦੇਣਾ ਸੰਗਤ ਨੂੰ, ਫੇਰ ਮੁੜ ਕੇ ਉਹਨੇ ਡੱਬਾ ਤੇ ਟੋਕਰੀ ਹੱਥ 'ਚ ਫੜ ਕੇ ਤੇ ਘਰ ਘਰ ਗਜਾ ਕਰਨ ਜਾਣਾ। ਗੁਰੂ ਦਾ ਹੋਵੇ ਵਜ਼ੀਰ, ਜੁਗੋ ਜੁਗ ਅਟੱਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਖੰਡਾਂ ਬ੍ਰਹਮੰਡਾਂ ਦੇ ਮਾਲਕ ਦਾ ਹੋਵੇ ਵਜ਼ੀਰ ਤੇ ਘਰ ਘਰ ਮੰਗਦਾ ਫਿਰੇ, ਉਹਨੂੰ ਤੇ ਉੱਥੇ ਹੀ ਇੰਨਾ ਕੁਛ ਮਿਲ ਜਾਵੇ ਗੁਰਦੁਆਰਾ ਸਾਹਿਬ ਬੈਠੇ ਨੂੰ ਹੀ ਕਿ ਉਹਨੂੰ ਕਿਤੇ ਇਹ ਰੋਟੀ ਦਾ ਉਹਨੂੰ ਲਾਲਾ ਨਾ ਪਿਆ ਹੋਵੇ, ਬੱਚਿਆਂ ਦੀ ਫੀਸ ਦੇਣ ਦੀ ਉਹਨੂੰ ਮੁਸ਼ਕਲ ਨਾ ਆਵੇ, ਉਹਨੂੰ ਘਰ ਰਹਿਣ ਬਹਿਣ ਦੀ ਕੋਈ ਮੁਸ਼ਕਲ ਨਾ ਆਵੇ। ਉਹ ਸਿਰਫ ਗੁਰਬਾਣੀ ਵੱਧ ਤੋਂ ਵੱਧ ਕੰਠ ਕਰੇ, ਸ਼ੁੱਧ ਬਾਣੀ ਪੜ੍ਹ ਕੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜੇ, ਉਹਨੂੰ ਇਹ ਸਮਾਂ ਮਿਲੇ। ਉਹਨੂੰ ਤਾਂ ਸਮਾਂ ਵਿਚਾਰੇ ਨੂੰ ਇਹ ਰੋਜੀ ਰੋਟੀ ਦਾ ਵੀ ਨਹੀਂ ਵਿਹਲ ਮਿਲਦਾ, ਉਹਨੇ ਕੀ ਸਾਨੂੰ ਸਿੱਖਿਆ ਦੇਣੀ ਹੈ? ਸੋ ਇਸ ਕਰਕੇ ਅਸੀਂ ਇੰਨਾ ਨਿਰਾਦਰ ਕਰਦੇ ਹਾਂ ਨਾ, ਤੇ ਜੀਵਨ ਮਿਲਿਆ ਸੀ ਮਹਾਰਾਜ ਦੇ ਚਰਨਾਂ ਨਾਲ ਜੁੜਨ ਦਾ, ਮਹਾਰਾਜ ਦੇ ਨਾਲ ਰਹਿਣ ਵਾਲੇ ਜਿਹੜੇ ਗੁਰਬਾਣੀ ਗਾਉਣ ਵਾਲੇ, ਸੁਣਾਉਣ ਵਾਲੇ, ਉਹਨਾਂ ਨਾਲ ਪਿਆਰ ਕਰਨ ਦਾ, ਉਹਨਾਂ ਦਾ ਦੁੱਖ ਵੰਡਾਉਣ ਦਾ, ਉਹਨਾਂ ਦੀ ਹੈਲਪ ਕਰਨ ਦਾ। ਤੇ ਅਸੀਂ ਕੀ ਕਰਦੇ ਹਾਂ? ਇਹ ਵੀਰ ਨੇ ਦਿਖਾਇਆ ਹੁਣ ਵੀ ਜੋ ਵਾਜੇ ਦੇ ਉੱਤੇ ਭੇਟਾ 10 ਰੁਪਈਆਂ ਤੋਂ ਪਹਿਲੀ ਗੱਲ ਤੇ ਵੱਧ ਕੋਈ ਕਰਮਾਂ ਵਾਲਾ ਜੀ ਹੋਊ ਜਿਹੜਾ ਦਊ। 10 ਰੁਪਈਏ ਦੇਣੇ ਆ, ਉਹ ਵੀ ਪਾਟੇ ਗੁੱਠ ਚੋਂ ਕੱਢ ਕੇ ਲਿਆਉਣੇ ਆ ਜਿਹੜੇ ਕਿਤੇ ਚੱਲੇ ਨਹੀਂ। ਜੇ ਪਰਚੀਆਂ ਵੀ ਲੈਣੀਆਂ ਤੇ ਪਾਟਾ 100 ਦਾ ਨੋਟ ਰੱਖ ਕੇ ਕੱਟਿਆ ਹੋਇਆ ਵਿਖਾਉਣ ਡਿਆ ਵੀਰ ਮੇਰਾ, ਤੇ ਉਹਦੀਆਂ ਪਰਚੀਆਂ ਚੁੱਕ ਕੇ ਲੈ ਜਾਣੀਆਂ ਨੇ। ਉਹ 10, 100 ਦਾ ਵੀ ਮੁੱਲ ਕੋਈ ਨਹੀਂ ਤੇ 90 ਹੋਰ ਨਾਲ ਲੈ ਜਾਣੇ ਆ।
ਇਹ ਸਾਡਾ ਹਾਲਾਤ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਸਾਰੇ ਮੇਰੇ ਵੀਰ ਵੇਖੋ ਵੀ, ਸ਼ੇਅਰ ਵੀ ਕਰੋ ਤੇ ਇਹਨੂੰ ਆਪਣੇ ਆਪ ਤੇ ਵੀ ਅਮਲ ਕਰੀਏ ਕਿ ਅਸੀਂ ਕਿਹੜੇ ਲੈਵਲ ਤੇ ਖਲੋਤੇ ਭਲਾ, ਸਾਡਾ ਤੇ ਸਾਡੇ ਪਰਿਵਾਰ ਦਾ ਭਲਾ ਕਿੰਨਾ ਕੁ ਯੋਗਦਾਨ ਆ ਇਸ ਸ਼ੁਭ ਕਰਮ ਕਰਨ ਵਾਸਤੇ, ਵੀ ਅਸੀਂ ਗੁਰੂ ਘਰ ਦੇ ਕੀਰਤਨੀਆਂ ਨਾਲ ਜਾਂ ਪਾਠੀਆਂ, ਰਾਗੀਆਂ, ਢਾਡੀਆਂ ਨਾਲ ਤੇ ਨਹੀਂ, ਅਸੀਂ ਤੇ ਨਹੀਂ ਧੋਖਾ ਕਰਦੇ ਜਿੱਦਾਂ ਇਹ ਵਿਖਾਉਣ ਡਏ ਵੀਰ ਵੀ ਅਸੀਂ ਧੋਖਾ ਕੀਤਾ। ਕਮ ਸੇ ਕਮ ਜਿਹੜਾ ਸੁਣੇ ਉਹ ਤੇ ਆਪ ਤੇ ਆਪਣੇ ਪਰਿਵਾਰ ਨੂੰ ਤੇ ਗਾਈਡ ਕਰੇ ਨਾ ਵੀ ਨਹੀਂ, ਆਪਾਂ ਇਹ ਨਹੀਂ ਕੰਮ ਕਰਨਾ। ਸੋ ਜਿਹੜਾ ਅਸੀਂ ਵੇਖੋ, ਜਿਹੜੇ ਸਾਨੂੰ ਲੱਚਰ ਗਾਣਿਆਂ ਦੇ ਨਾਲ ਸਾਡੇ ਪਰਿਵਾਰਾਂ ਦਾ ਸੱਤਿਆਨਾਸ਼ ਕਰਦੇ ਆ, ਜਿਹੜੇ ਅਸੀਂ ਗਾਣੇ ਉਹਨਾਂ ਦੇ ਪਰਿਵਾਰਾਂ 'ਚ ਬਹਿ ਕੇ ਸੁਣ ਵੀ ਨਹੀਂ ਸਕਦੇ, ਉਹਨਾਂ ਨੂੰ ਅਸੀਂ ਹਜ਼ਾਰਾਂ ਰੁਪਈਏ, ਕਈ ਤੇ ਲੱਖਾਂ ਦਾ ਵੀ ਰੇਟ ਆ ਉਹਨਾਂ ਦਾ, ਉਹਨਾਂ ਨੂੰ ਲੋਕੀ ਸੁੱਟਦੇ ਸਲਵਾਰਨੇ ਕਰਦੇ ਆ। ਤੇ ਜਿਹਨੇ ਸਾਨੂੰ ਲੋਕ ਤੇ ਪਰਲੋਕ ਸਾਡਾ ਸਵਾਰ ਦੇਣਾ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਗੁਰਬਾਣੀ ਨੇ ਤੇ ਉਹਨਾਂ ਕੀਰਤਨੀਆਂ ਨੇ ਜਿਹੜਾ ਸਾਨੂੰ ਗੁਰਬਾਣੀ ਨਾਲ ਜੋੜ ਦੇਣਾ, ਇਹਦਾ ਮੁੱਲ ਹੀ ਕੋਈ ਨਹੀਂ ਆ। ਇਹ ਅਮੁੱਲ ਆ, ਅਮੁੱਲ ਗੁਣ, ਅਮੁੱਲ ਵਪਾਰ ਆ। ਇਹ ਤੇ ਅਮੁੱਲ ਹੈ, ਇਹਦਾ ਮੁੱਲ ਹੀ ਕੋਈ ਨਹੀਂ ਹੈਗਾ। ਤੇ ਅਸੀਂ ਮੁੱਲ ਪਾਉਂਦੇ ਆ ਤੇ 10 ਰੁਪਈਏ ਪਾ ਕੇ ਬੜੀ ਵਡਿਆਈ ਕਰਦੇ, ਉਹ ਵੀ ਪਾਟਾ ਨੋਟ ਦਿੰਦੇ ਆ। ਸੋ ਮੇਰੀ ਬੇਨਤੀ, ਹੱਥ ਜੋੜ ਕੇ ਬੇਨਤੀ ਹੈ, ਪ੍ਰਵਾਨ ਕਰਿਓ ਕਿ ਜਿਹੜਾ ਵੀ ਮੇਰਾ ਵੀਰ ਇਹ ਸੁਣੇ ਜਾਂ ਵੀਡੀਓ ਦੇਖੇ, ਉਹ ਜ਼ਰੂਰ ਕਮ ਸੇ ਕਮ ਆਪ ਕੰਨਾਂ ਨੂੰ ਹੱਥ ਲਾ ਕੇ ਤੋਬਾ ਕਰੇ ਵੀ ਮੈਂ ਇਸ ਕੰਮ ਦੇ ਵਿੱਚ ਜੇ ਉਪਰਾਲਾ ਨਹੀਂ ਕਰ ਸਕਦਾ, ਚੰਗਾ ਨਹੀਂ ਕਰ ਸਕਦਾ, ਤੇ ਮੈਂ ਇਹ ਮਾੜਾ ਕਰਮ ਵੀ ਨਾ ਕਰਾਂ। ਤੇ ਲੇਖਾ ਤਾਂ ਸਾਨੂੰ ਫਿਰ ਦੇਣਾ ਪੈਣਾ, ਇੱਕ ਇੱਕ ਘੜੀ ਦਾ, ਇੱਕ ਇੱਕ ਪਲ ਦਾ ਦੇਣਾ ਪੈਣਾ, ਧੋਖਾ, ਠੱਗੀਆਂ, ਫਰੇਬ ਦਾ, ਝੂਠ, ਨਿੰਦਿਆ, ਚੁਗਲੀ ਦਾ, ਸਾਰੇ ਲੇਖੇ ਦੇਣੇ ਪੈਣੇ ਆ। ਨਵਾਂ ਲੇਖਾ ਇੱਕ ਖੜ੍ਹਾ ਕਰ ਲੈਣਾ ਆਪਾਂ, ਜੇ ਅਸੀਂ ਵੀ ਇਹਨਾਂ ਲੋਕਾਂ 'ਚ ਸ਼ਾਮਲ ਹੋਏ। ਤੇ ਜੇ ਉਹ 500-600 ਰੁਪਈਆ ਜਿਹੜਾ ਪਾਟਾ ਦੇ ਗਏ ਲੋਕ, ਇਹਦਾ ਮਤਲਬ ਕਿੰਨੇ ਜਣਿਆਂ ਨੇ ਦਿੱਤਾ? 50-60 ਬੰਦਿਆਂ ਨੇ ਦਿੱਤਾ 10-10 ਰੁਪਈਏ। ਇਹ ਇੰਨੇ ਬੰਦਿਆਂ ਦੇ ਵਿੱਚ ਵੀ ਕਿਸੇ ਇੱਕ ਨੂੰ ਵੀ ਅਕਲ ਨਹੀਂ ਹੈਗੀ ਵੀ ਮੈਂ ਕੀ ਕਰਨ ਲੱਗਾ, ਕੀ ਕਰਮ ਕਰਨ ਲੱਗਾ। ਤੇ ਕਿਤੇ ਅਸੀਂ ਵੀ ਉਹਨਾਂ 'ਚ ਸ਼ਾਮਲ ਨਾ ਹੁੰਦੇ ਹੋਈਏ। ਮੈਂ ਇਹ ਬੇਨਤੀ ਕਰਦਾ ਕਿ ਅਸੀਂ ਇਸ ਚੀਜ਼ ਤੋਂ ਦੂਰ ਰਹਿਣਾ ਤੇ ਗੁਰੂ ਮਹਾਰਾਜ ਦੀ ਹਮੇਸ਼ਾ ਸਤਿਕਾਰ, ਤਾਬਿਆ ਤੇ ਗੁਰੂ ਮਹਾਰਾਜ ਦੇ ਨਾਲ ਰਹਿਣ ਵਾਲੇ ਵਜ਼ੀਰਾਂ ਦੇ ਨਾਲ ਚੰਗਾ ਵਿਵਹਾਰ ਕਰਨਾ, ਉਹਨਾਂ ਦੀ ਹੈਲਪ ਕਰਨੀ, ਉਹਨਾਂ ਦਾ ਮਨੋਬਲ ਜਿਹੜਾ ਉੱਚਾ ਕਰਨਾ ਕਿ ਉਹ ਹੋਰ ਵੀ ਸਾਨੂੰ ਸ਼ੁੱਧ ਸਪਸ਼ਟ ਬਾਣੀ ਸੁਣਾ ਸਕਣ। ਸੋ ਬੋਲਦਿਆਂ, ਵਿਚਾਰਾਂ ਕਰਦਿਆਂ ਅਨੇਕ ਭੁੱਲਾਂ ਹੋ ਜਾਇਆ ਕਰਦੀਆਂ, ਭੁੱਲਾਂ ਦੀ ਖਿਮਾ ਬਖਸ਼ੋ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।